ਉਹਰਾ ਮਾਮਲਾ ਇਹ ਆ ਜੀ ਸਾਡੇ ਇਲਾਕੇ ਦੇ ਵਿੱਚ ਕਿਸਾਨੀ ਧਰਨਾ ਲੱਗਿਆ ਹੋਇਆ ਪਿਛਲੇ 11-12 ਮਹੀਨੇ ਸਾਲ ਦੇ ਲਗਭਗ ਹੀ ਹੋ ਗਿਆ ਉਹ ਬੰਦ ਹੋਣ ਕਰਕੇ ਹੌਲੀ-ਹੌਲੀ ਨਹਿਰ ਤੋਂ ਪਰਲੀਆਂ ਸੜਕਾਂ ਹਲਕੇ ਕਨੌਰ ਦੀਆਂ ਜੋ ਹਲਕੇ ਕਨੌਰ ਚ ਪੈਂਦੀਆਂ ਨੇ ਉਹ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ ਈਮਨ ਕੇ ਪੁਲ ਵੀ ਟੁੱਟ ਗਏ ਨੇ ਲੋਕਾਂ ਨੇ ਬੰਦ ਵੀ ਕੀਤੇ ਨੇ ਪੁਲਾ ਐਂਗਲ ਲਾ ਕੇ ਮੈਂ ਵੀ ਸਰਪੰਚਾਂ ਕੋਲ ਜਾ ਕੇ ਆਇਆ ਭਈ ਆ ਕਿਵੇਂ ਉਹ ਕਹਿੰਦੇ ਸਾਡੀਆਂ ਸੜਕਾਂ ਟੁੱਟੀਆਂ ਸੀ ਬੰਦ ਕਰਤੀਆਂ ਪੁਲ ਦੇ ਉੱਪਰ ਪਰਚੀ ਵੀ ਲੱਗੀ ਹੋਈ ਹੈ ਜਿੰਨੀ ਕਿ ਜੋ ਸ਼ਰਧਾ ਮਤਾਬਕ ਹੈ ਇੰਦਾ ਹੀ ਸਾਰੀਆਂ ਸੜਕਾਂ ਟੁੱਟਣ ਕਰਨ ਸਾਨੂੰ ਵੀ ਬਹੁਤ ਦਿੱਕਤ ਹੈ ਉਸ ਤੋਂ ਬਾਅਦ ਮੇਨ ਮੇਨ ਪੁਲ ਸੀ ਨਹਿਰ ਵਾਲਾ ਭਾਖੜਾ ਵਾਲਾ ਉਹ ਸਰਕਾਰ ਬਣਾ ਰਹੀ ਏ ਉਹ ਸਰਕਾਰ ਨੇ ਪਹਿਲਾਂ ਪਹਿਲਾਂ ਮੇਨ ਪੁਲ ਸੀਗਾ ਭਾਖੜਾ ਤੇ ਚੱਲਦਾ ਹੋਇਆ ਉਹ ਉਸ ਤੋਂ ਬਾਅਦ ਐਸਵਾਈਐਲ ਦਾ ਪੁਲ ਚੱਲਦਾ ਰਿਹਾ ਔਰੇ ਸਰਕਾਰ ਨੇ ਨਵਾਂ ਪੁਲ ਕੋਈ ਨਹੀਂ ਸੀ ਬਣਾਇਆ ਉਹ ਐਸਓਏ ਬਾਈ ਦਾ ਪੁਲ ਵੀ ਡੈਮੇਜ ਹੋ ਗਿਆ ਉੱਥੋਂ ਟ੍ਰੈਫਿਕ ਬੰਦ ਕਰਤੀ ਉਹ ਸਾਰੇ ਡਿਵਾਈਡ ਕਰਨ ਕਰਕੇ ਸਾਡੇ ਪਿੰਡ ਤੋਂ ਸਾਰੀ ਟ੍ਰੈਫਿਕ ਲੰਘਣ ਲੱਗੀ ਉਸ ਤੋਂ ਬਾਅਦ ਮੈਂ ਜਦੋਂ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਵੀ ਸਾਡਾ ਪੁਲ ਟੁੱਟ ਜਾਏਗਾ ਕੁਛ ਨੇ ਕਿਹਾ ਕੁਛ ਨੇ ਨਹੀਂ ਵੀ ਕਿਹਾ ਤਾਂ ਮੈਂ ਕਿਹਾ ਭਈ ਮੈਂ ਗੱਲ ਕਰਦਾ ਉਹਨਾਂ ਨਾਲ ਲੀਡਰਾਂ ਨਾਲ ਵੀ ਇਹ ਰਸਤਾ ਖੋਲਿਆ ਜਾਏ ਇਹ ਰਸਤਾ ਖੋਲਿਆ ਜਾਏ ਮੈਂ ਉਹਨਾਂ ਕੋਲ ਗਿਆ ਆਪਣੇਰ ਸਾਹਿਬ ਕੋ ਗਿਆ ਮੈਂ ਕਿਹਾ ਜੀ ਸਾਡੇ ਬਹੁਤ ਸਾਰਾ ਨੁਕਸਾਨ ਹੋ ਰਿਹਾ ਤਾਂ ਇਵਨ ਕੇ ਮੌਤਾਂ ਵੀ ਹੋਈਆਂ ਨੇ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋਏ ਨੇ ਸਾਡੀਆਂ ਸੜਕਾਂ ਟੁੱਟ ਗਈਆਂ ਇਹਦਾ ਹੱਲ ਦੱਸੋ ਜੀ ਕੀ ਹੈ ਅਸੀਂ ਤੁਹਾਡੇ ਨਾਲ ਅਸੀਂ ਵੈਸੇ ਤੁਹਾਡੇ ਨਾਲ ਆ ਪਰ ਇਸ ਮਾਮਲੇ 'ਚ ਨਹੀਂ ਤੁਸੀਂ ਇਹ ਰਸਤਾ ਖੋਲ੍ਹ ਦਿਓ ਪਲੀਜ਼ ਵੀ ਇਹ ਮੇਨ ਰੋਡ ਹੈ ਜਿੰਨੀਆਂ ਹੈਵੀ ਗੱਡੀਆਂ ਨੇ ਉਹ ਕਿੱਥੋਂ ਲੰਘਣਗੀਆਂ ਸਾਰੀ ਜਨਤਾ ਘੰਟਾ ਡੇਢ ਘੰਟਾ ਢੇੜਾ ਖਾ ਕੇ ਜਾਂਦੀ ਏ ਡੀਜ਼ਲ ਦਾ ਵੀ ਨੁਕਸਾਨ ਏ ਜਨਤਾ ਦਾ ਵੀ ਨੁਕਸਾਨ ਏ ਪਰਚੀ ਦਾ ਫੈਸਲਾ ਇਹ ਹੋਇਆ ਜੀ ਜਦੋਂ ਸਾਡੇ ਕੋਲ ਐਪਲੀਕੇਸ਼ਨ ਆਈ ਅਸੀਂ ਉੱਤੇ ਵਿਚਾਰ ਕੀਤਾ ਵਿਚਾਰ ਕਰਕੇ ਸੋਚਿਆ ਵੀ ਕੀ ਹੋਣਾ ਚਾਹੀਦਾ ਸੋਚ ਸਮਝ ਕੇ ਫਿਰ ਫੈਸਲਾ ਇਹ ਲੈ ਗਿਆ ਵੀ ਅਸੀਂ ਮਤਾ ਪਾ ਦਿੰਨੇ ਆ ਇੱਕ ਕਮੇਟੀ ਬਣਾ ਦਿੰਨੇ ਆ ਵੀ ਕਮੇਟੀ ਆਪਣੀ ਵਸੂਲੀ ਕਰੇ 50 ਲਾਲੇ 40 ਲਾਲੇ ਛੋਟੀ ਗੱਡੀ ਉਹਦੇ ਚ ਇਹ ਕਿਹਾ ਗਿਆ ਵੀ ਐਲਟੋ ਗੱਡੀ 4 ਵੀਲਰ ਤੇ ਮਰੂਤੀ ਕੋਲੋਂ ਕੁਝ ਵੀ ਨਹੀਂ ਲੈਣਾ ਛੋਟੀਆਂ ਗੱਡੀਆਂ ਨੇ ਜਿਹੜੀਆਂ ਫੋਰਚੂਨਰ ਲੱਗਦੀਆਂ ਜਾਂ ਵੱਡੀਆਂ ਗੱਡੀਆਂ ਨੇ ਜਿਹੜੇ ਫੋਰਚੂਨਰ 50 ਲੱਖ ਦੀ ਗੱਡੀ ਲੈ ਰੱਖੀ ਹੈ ਉਹ इवन ਕੇ 50 ਰੁਪਏ 100 ਰੁਪਏ ਦੇ ਸਕਦਾ ਹੈ ਟੰਗ ਨਹੀਂ ਕਰਨਾ ਕਿਸੇ ਨੂੰ ਜੀ ਪਰ ਤੁਸੀਂ ਲੈ ਸਕਦੇ ਹੋ ਭਾਈ ਉਹਨਾਂ ਨੂੰ ਕਿਹਾ ਵੀ ਤੁਹਾਡੀ ਮਰਜ਼ੀ ਅੱਗੇ ਤੁਸੀਂ ਜੋ ਮਰਜ਼ੀ ਕਰੋ ਅਸੀਂ ਕਮੇਟੀ ਬਣਾਤੀ ਕਮੇਟੀ ਨੇ ਅੱਗੇ ਫੈਸਲਾ ਲਿਆ ਕਮੇਟੀ ਦੇ ਦਰਮਿਆਨ ਇਹ ਕੀ ਹੋਇਆ ਕਿ ਕਮੇਟੀ ਨੇ ਸੋਚਿਆ ਵੀ ਅਸੀਂ ਬੈਠਾਂਗੇ ਉੱਥੇ ਕਮੇਟੀ ਨੂੰ ਇਹਨਾਂ ਦਾ ਰਾਹ ਇਹਨਾਂ ਦੇ ਰਸਤਾ ਨਹੀਂ ਦਿੱਤਾ ਹੈਗਾ ਪੈਸੇ ਕਟਣ ਲਈ ਮੈਂ ਵੀ ਛੱਡ ਗਿਆ ਮੈਂ ਕਿਹਾ ਚਲੋ ਕੋਈ ਨਹੀਂ ਮੈਂ ਕਹਿੰਦਾ ਨਾ ਕਿਸੇ ਨੂੰ ਫਿਰ ਮੈਂ ਬੱਸ ਵਾਲ ਨੂੰ ਇਹ ਗੱਲ ਕੀਤੀ ਜਿਹੜੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਇਹ ਹੀ ਗੱਲ ਹੋਈ ਐ ਤੋਂ ਬਾਅਦ ਕੋਈ ਨਹੀਂ ਪਰਚੀ ਚੱਲ ਰਹੀ ਹੈ ਜ਼ਬਰਦਸਤੀ ਇਹ ਵੀ ਹੋਇਆ ਗਿਆ ਕਿ ਪੁਲਿਸ ਨੂੰ ਭੇਜ ਕੇ ਵੀ ਇੱਥੇ ਧੱਕੇ ਨਾਲ ਪਰਚੀ ਰੋਕੀ ਜਾਗੀ ਤੁਹਾਡੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣਗੇ ਤੁਹਾਡੇ ਖਿਲਾਫ ਈਵਨ ਕੇ ਐਨਟੀਪੀਐਸ ਦੇ ਪਰਚੇ ਵੀ ਦਿੱਤੇ ਜਾਣਗੇ ਕਿ ਤੁਸੀਂ ਸਰਕਾਰ ਦੇ ਖਿਲਾਫ ਚੱਲ ਰਹੇ ਹੋ ਮੈਂ ਕਿਹਾ ਸਾਨੂੰ ਕੋਈ ਨਹੀਂ ਸਾਡੇ ਜਿਹੜੇ ਪਰਚੇ ਹੁੰਦੇ ਨੇ ਤੁਹਾਡੀ ਮ ਪਹਿਲਾਂ ਵੀ ਕਰਦਿਆਂ ਹੁਣ ਵੀ ਕਰ ਲੈਣ ਕੋਈ ਇਤਰਾਜ਼ ਨਹੀਂ ਆਪਾਂ ਨੂੰ ਸਰਕਾਰ ਤੇ ਠੀਕ ਹੈ ਪੁਲਿਸ ਕਰਦੀ ਹੁੰਦੀ ਏ ਠੀਕ ਹੈ ਪੁਲਿਸ ਨੇ ਆਪਣਾ ਕੰਮ ਕਰਨਾ ਜੀ ਅਸੀਂ ਉਹ ਉਹ ਕਾਗਜ਼ੀ ਕਾਰਵਾਈ ਜੋ ਲੀਗਲ ਪ੍ਰੋਸੈਸ ਹੈ ਅਸੀਂ ਦੱਸ ਰਹਾ ਜੋ ਕੀਤਾ ਹੋਇਆ ਦਿਖਾਵਾਂਗੇ ਜੇ ਸਾਡਾ ਸਹੀ ਹੋਇਆ ਤਾਂ ਸਾਨੂੰ ਇਨਸਾਫ ਮਿਲ ਜਾਏਗਾ ਨਹੀਂ ਤਾਂ ਉਹ ਲੈ ਜਾਣਗੇ ਜੀ ਪਰ ਅਸੀਂ ਧੱਕਾ ਕਿਸੇ ਨਾਲ ਨਹੀਂ ਕੀਤਾ ਹੈਗਾ ਤੁਸੀਂ ਕਹਿ ਰਹੇ ਹੋ ਕਿ ਧੱਕਾ ਕਿਸੇ ਨਾਲ ਨਹੀਂ ਕੀਤਾ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ ਤੇ ਧੱਕਾ ਨਜ਼ਰ ਆ ਰਿਹਾ ਹੈ ਉਹ ਕਹਿੰਦੇ ਜੇ ਪੈਸੇ ਨਹੀਂ ਦੇਣ ਤਾਂ ਇੱਥੋਂ ਵਾਪਸ ਮੁੜ ਜਾਓ ਤੁਸੀਂ ਬਿਲਕੁਲ ਜੀ ਇਹ ਇਹ ਵੀ ਉੱਥੇ ਨੌਜਵਾਨ ਜਿਹੜੇ ਖੜੇ ਸੀ ਉਹਨਾਂ ਕਿਹਾ ਹੋਵੇਗਾ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਹਾ ਹੋਵੇਗਾ ਇਹ ਗੱਲ ਜਦੋਂ ਅਗਲਾ ਪਰਚੀ ਨਹੀਂ ਘਟਾਉਂਦਾ ਅਗਲਾ ਕਹਿੰਦੇ ਭਾਈ ਜੇ ਤੂੰ ਨਹੀਂ ਪਰਚੀ ਘਟਾਉਣੀ ਤੇ ਵਾਪਸ ਚੱਲਦਾ ਸਾਨੂੰ ਕੀ ਸਾਨੂੰ ਲੜਨ ਦੀ ਲੋੜ ਨਹੀਂ ਹੈਗੀ ਇਹ ਕਿਹਾ ਹੋਵੇਗਾ ਮੈਂ ਨਹੀਂ ਕਹਿੰਦਾ ਧੱਕੇ ਨਾਲ ਪਰਚੀ ਘਟਣਾ ਹੀ ਹੋਗਾ ਇੱਕ ਤਰੀਕੇ ਨਾਲ ਨਹੀਂ ਨਹੀਂ ਇਹ ਧੱਕੇ ਨਾਲ ਕਹਿ ਨਹੀਂ ਸਕਦੇ ਇਹ ਧੱਕਾ ਨਹੀਂ ਕਹਿ ਸਕਦੇ ਇਹ ਤਾਂ ਇੱਕ ਆਪਸੀ ਉਹਦੇ ਨਾਲ ਕਿਹਾ ਗਿਆ ਵੀ ਪਰਚੀ ਲੈ ਲਓ ਭਾਈ ਇਦਾਂ ਸਾਨੂੰ ਪਰੇਸ਼ਾਨ ਨਹੀਂ ਹੋ ਰਹੀਏ ਤਿੰਨ ਐਕਸੀਡੈਂਟ ਹੋਏ ਬਈ ਉਹਦਣ ਰੋਡ 'ਚ ਰੋਡ ਬਲੌਕ ਸੀਗਾ ਰੋਡ ਇਧਰ ਰਾਈਟ ਸਾਈਡ ਨੂੰ ਕਰਕੇ ਚਲਾਇਆ ਗਿਆ ਧੱਕਾ ਨਹੀਂ ਕੀਤਾ ਹੈਗਾ ਇਹ ਤਾਂ ਦੇਖੋ ਕਿਹਾ ਵੀ ਜਾਂਦਾ ਕਈ ਵਾਰੀ ਇਹ ਗੱ ਜਿਵੇਂ ਤੁਹਾਨੂੰ ਕਹਾਂਗਾ ਤੁਸੀਂ ਮੈਨੂੰ ਨਹੀਂ ਕਹੋਗੇ ਤੁਸੀਂ ਮੈਨੂੰ ਕਿਉਂ ਘੋਰ ਰਹੇ ਆ ਇਹ ਤਾਂ ਇਹ ਮੁੱਦਾ ਹੈਗਾ ਹਾਂ ਤਾਂ ਠੀਕ ਹੈ ਸਰ ਸਰ